ਲਓ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਸੋ ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਧਨੌਲਾ, ਜ਼ਿਲ੍ਹਾ ਬਰਨਾਲਾ। ਸੋ ਇੱਥੇ ਵੀਰ ਕੋਲੇ ਆਪਾਂ ਪਹੁੰਚੇ ਸੀਗੇ। ਵੀਰ ਆਪਣੇ ਰਾਹੀਂ, ਆਪਣੇ ਨਾਲ ਇੱਕ ਗਰੁੱਪ ਰਾਹੀਂ ਜੁੜਿਆ ਹੈਗਾ। ਸੋ ਵੀਰ ਦੇ ਕੋਲੇ ਬਹੁਤ ਹੀ ਚੰਗੇ ਪਸ਼ੂ ਆ, ਕੁਛ ਸਰਕਾਰੀ ਸੀਮਨ ਦੀਆਂ ਝੋਟੀਆਂ, ਕੁਛ ਪ੍ਰਾਈਵੇਟ ਬੁੱਲਾਂ ਦੀਆਂ, ਦੋ ਮੇਲ ਕਾਫ ਆ। ਤੁਹਾਨੂੰ ਕੱਲੇ ਕੱਲੇ ਪਸ਼ੂ ਦੀ ਡਿਟੇਲ ਲੈ ਕੇ ਦੇਵਾਂਗੇ। ਤੇ ਪਸ਼ੂ ਬਹੁਤ ਵੀਰ ਸ਼ੌਕੀਨ ਪਸ਼ੂਆਂ ਦਾ ਰੱਖਣ ਦਾ ਸ਼ੌਕੀਨ ਹੈਗਾ, ਸ਼ੌਕੀਨ ਪਸ਼ੂ ਰੱਖਿਆ, ਵਧੀਆ ਬਰੀਡ ਆ। ਸੋ ਕੱਲੀ ਕੱਲੀ ਝੋਟੀ ਦੀ, ਕੱਲੇ ਕੱਲੇ ਪਸ਼ੂ ਦੀ ਡਿਟੇਲ ਲੈ ਕੇ ਦੇਵਾਂਗੇ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਕਰਾਉਣੇ ਆ ਵੀਰ ਨਾਲ ਗੱਲਬਾਤ। ਸਟਾਰਟਿੰਗ ਕਰਦੇ ਆ ਇਸ ਝੋਟੀ ਤੋਂ ਤੇ ਝੋਟੀ ਦੇ ਕੱਦ ਕਾਠ ਦੇਖਿਓ, ਫੇਸ ਬਿਊਟੀ ਦੇਖਿਓ ਝੋਟੀ ਦੀ। ਇਸ ਵਕਤ ਇਹ ਡਰਾਈ ਆ। ਵੀਰ ਤੋਂ ਕੱਲੇ ਕੱਲੇ ਪਸ਼ੂ ਦੀ ਡਿਟੇਲ ਲੈ ਕੇ ਦੇਵਾਂਗੇ। ਕਰਾਉਣੇ ਆ ਵੀਰ ਨਾਲ ਗੱਲਬਾਤ। ਇੱਧਰ ਨੂੰ ਆ ਜਾਓ ਜੀ, ਇੱਧਰ ਆ ਜਾਓ ਸਾਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਾਰਿਆਂ ਤੋਂ ਪਹਿਲਾਂ ਆਪਣਾ ਨਾਮ ਤੇ ਪ੍ਰੋਪਰ ਐਡਰੈਸ ਦੱਸਿਓ ਜੀ।
ਬਾਈ ਜੀ, ਮੇਰਾ ਨਾਮ ਅਵਤਾਰ ਸਿੰਘ ਆ ਜੀ, ਧਨੌਲਾ ਮੰਡੀ।
ਧਨੌਲਾ ਮੰਡੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ। ਆਪਾਂ ਵੀਰੇ ਸਾਰੇ ਦੇਖਣ ਵਾਲੇ ਵੀਰਾਂ ਨੂੰ ਬਾਈ ਸਤਿ ਸ਼੍ਰੀ ਅਕਾਲ।
ਤੇ ਸਾਰਿਆਂ ਤੋਂ ਪਹਿਲਾਂ ਆਹ ਝੋਟੀ ਡਿਟੇਲ ਦੱਸਿਓ ਵੀ ਇਹਦਾ ਕੀ ਗੱਲਬਾਤ ਆ, ਕੀ ਡਿਟੇਲ ਹੈ ਜੀ।
ਇਹ ਜੀ ਆਪਾਂ ਨੂੰ ਇੰਨਾ ਪਤਾ ਜੀ ਸਰਕਾਰੀ ਸੀਮਨ ਦੀ ਹੈ ਜੀ।
ਸਰਕਾਰੀ ਸੀਮਨ ਵੀ ਕਨਫਰਮ ਨਹੀਂ ਵੀ ਕਿਹੜੇ ਦੀ ਆ?
ਹਾਂ, ਵੀ ਇਹ ਨਹੀਂ ਪਤਾ ਵੀ ਹੈ ਕਿਹੜੀ ਦੇ। ਡਾਕਟਰ ਅੰਬੀ ਦਾ ਟੀਕਾ ਭਰਿਆ ਜੀ ਸਾਡੇ ਪਿੰਡੋਂ।
ਜੀ ਜੀ।
ਠੀਕ ਹੈ ਜੀ, ਉਹਨਾਂ ਦਾ ਟੀਕਾ ਭਰਿਆ ਹੋਇਆ। ਇਹ ਮੰਨ ਕੇ ਜਿਹੜੀ ਇਹਦੀ ਮਾਂ ਸੀਗੀ ਉਹ ਸਾਡੇ ਇੱਥੇ ਨਰਿੰਦਰ ਪੰਡਤ ਆ, ਉਹਦੇ ਸਾਹਨ ਦੀ ਸੀ।
ਜੀ। ਜੀ ਜੀ। ਜੀ ਜੀ।
ਠੀਕ ਹੈ ਜੀ।
ਇਹਦਾ ਹੁਣ ਇਸ ਵਕਤ ਕੀ ਸਥਿਤੀ ਆ, ਕਿੰਨੇ ਚਿਰ ਦੀ ਇਹ?
ਇਹਦਾ ਡੇਢ ਕੁ ਮਹੀਨਾ ਰਹਿੰਦਾ ਜੀ ਸੂਣ ਦਾ।
ਪਹਿਲਣ ਨੇ ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ ਝੋਟੀ ਨੇ?
ਜੀ ਮੰਨ ਕੇ 11-12 ਕਿਲੋ ਐਨ ਵਧੀਆ।
11-12 ਕਿਲੋ ਦੁੱਧ ਦਿੱਤਾ। ਇਸ ਵਾਰੀ ਕਿਹੜੇ ਸਾਹਨ ਤੋਂ ਗੱਭਣ ਹੈ ਜੀ ਇਹ?
ਇਹ ਜੀ ਇੰਦਰ ਤੋਂ ਆਈ, ਰਛੇੜੀ ਵਾਲਾ ਇੰਦਰ।
ਇਸ ਵਾਰੀ ਗੁਰਧਿਆਨ ਬਾਈ ਵਾਲੇ, ਰਛੇੜੀ ਵਾਲੇ ਇੰਦਰ ਬੁੱਲ ਤੋਂ ਗੱਭਣ ਗੀ। ਪਹਿਲੇ ਸੂਏ 11-12 ਕਿਲੋ ਦੁੱਧ ਦਿੱਤਾ। ਤੇ ਝੋਟੀ ਦੀ ਫੇਸ ਬਿਊਟੀ ਦੇਖਿਓ ਬਣਦੀ ਹੈਗੀ ਤੇ ਪਿੱਠ ਪੁੜੇ ਦੀ ਬਣਤਰ, ਚਾਰੇ ਥਣਾਂ ਦਾ ਸਾਈਜ਼ ਚੈੱਕ ਕਰਾਵਾਂਗੇ। ਡੇਢ ਕੁ ਮਹੀਨਾ ਬਾਕੀ ਹੈ। ਤੇ ਇੱਕ ਆਹ ਝੋਟੀ ਡਿਟੇਲ ਦੱਸਿਓ ਜੀ।
ਇਹ ਹੈਗੀ ਆ ਜੀ ਸਰਕਾਰੀ ਦੀ ਮਿਲਣ ਦੀ ਜੀ।
ਸਰਕਾਰੀ ਸੀਮਨ ਜਿਹੜਾ PLD ਨਾਭੇ ਦਾ ਮਿਲਣ ਆਉਂਦਾ, ਉਹਦੀ ਝੋਟੀ ਹੈ ਜੀ। ਇਸ ਵਕਤ ਇਹਦੀ ਕੀ ਸਥਿਤੀ ਹੈ ਜੀ?
ਇਸ ਵਾਰ ਜੀ ਇਹਨੂੰ ਚੌਥਾ ਮਹੀਨਾ ਲੱਗਿਆ ਹੋਇਆ ਸੂਈ ਨੂੰ ਜੀ।
4 ਮਹੀਨੇ ਹੋ ਗਏ। ਜਿਹੜਾ ਇਸ ਟਾਈਮ ਪੀਕ ਤੇ ਦੁੱਧ ਕਿੰਨਾ ਦਿੱਤਾ ਇਹਨੇ ਸੂ ਕੇ?
ਦੇਖੋ ਜੀ, ਜਿਹੜਾ ਹੁਣ ਮੰਨ ਕੇ ਇਹਨੇ ਦੁੱਧ ਜਦੋਂ ਚੱਲੀ ਹੈ ਜੀ, ਬਹੁਤ ਸੋਹਣਾ ਚੱਲੀ ਸੀ।
ਜੀ, ਜੀ। ਜੀ ਜੀ।
ਫੇਰ ਮੰਨ ਕੇ ਸਾਥੋਂ ਇਹਦੀ ਜਿਹੜੀ ਹੈਗੀ ਆ ਖੁਰਾਕ ਪੂਰੀ ਨਹੀਂ ਹੋਈ।
ਜੀ ਜੀ।
ਜਿਹੜਾ ਸਾਡਾ ਥੋੜ੍ਹਾ ਜਿਹਾ ਆਪਦੀ ਸਥਿਤੀ ਇੰਨੀ ਤੇ ਹੁਣ ਇਹਦਾ ਮੰਨ ਕੇ 13-14, 13-14 ਜੀ।
ਜੀ ਜੀ ਜੀ। 13-14 ਕਿਲੋ ਜਿਹੜਾ ਪੀਕ ਤੇ ਗਿਆ ਵੀ ਪੀਕ ਲੈਵਲ ਕਿੰਨਾ ਰਿਹਾ ਇਹਦਾ?
16 ਤੋਂ ਜਾ ਕੇ ਮੁੜੀ ਜੀ।
16 ਕਿਲੋ ਪੀਕ ਲੈਵਲ ਰਿਹਾ। ਦੂਜਾ ਸੂਆ ਸੂਈ ਵੀ ਐਤਕੀ?
ਇਹ ਤੀਜਾ ਸੂਆ ਜੀ।
ਤੀਜਾ ਸੂਆ, ਚੌਥੇ ਵਾਸਤੇ ਗੱਭਣ ਨਹੀਂ ਹੋਈ ਅਜੇ?
ਨਹੀਂ ਹੋਈ ਨਹੀਂ ਜੀ।
ਜੀ। ਤੇ ਇਹ ਥੱਲੇ ਵੀ ਚੰਗਾ ਦੁੱਧ ਆ ਝੋਟੀ ਥੱਲੇ।
ਚੌਥਾ ਮਹੀਨਾ ਲੱਗ ਗਿਆ।
ਇਸ ਟਾਈਮ ਤੁਸੀਂ ਲੇਵੇ ਦੀ ਬਣਾਵਟ ਦੇਖ ਸਕਦੇ ਹੋ, ਚਾਰੇ ਥਣਾਂ ਦਾ ਸਾਈਜ਼। ਸਰਕਾਰੀ ਸੀਮਨ ਮਿਲਣ ਦੀ ਝੋਟੀ ਆ। ਫੇਸ ਬਿਊਟੀ ਦੇਖਿਓ ਝੋਟੀ ਦੀ, ਕੱਦ ਕਾਠ ਬੱਤ ਹੈਗਾ। ਤੇ ਇਸ ਝੋਟੀ, ਇਹ ਝੋਟੀ ਡਿਟੇਲ ਦੱਸਿਓ।
ਜਿਹੜੀ ਆ ਇਹ ਕੱਟੀ ਆ ਜੀ, ਇਹ ਇਸੇ ਦੀ ਆ ਜੀ।
ਇਹ ਝੋਟੀ ਜਿਹੜੀ ਆ ਮੱਝ ਚੋਂ ਆ, ਮਿਲਣ ਵਾਲੀ ਝੋਟੀ ਚੋਂ ਆ, ਕਿਹੜੇ ਸੀਮਨ ਦੀ ਹੈ ਜੀ ਇਹ?
ਇਹ ਹੈਗੇ ਜੀ MR 013 ਜੀ।
MR 013 ਦੀ ਝੋਟੀ ਹੈਗੀ। ਕਿ ਉਮਰ ਕਿੰਨੀ ਹੋ ਗਈ ਇਹਦੀ ਹੁਣ?
ਇਹਨੂੰ ਜੀ ਇਹ ਚੌਥੇ ਸਾਲ ਚ ਕੋਈ ਇਹਦਾ ਹੈਗਾ ਜੀ 13 ਸ਼ਾਇਦ 2021 ਦਾ ਜਨਮ ਆ ਜੀ।
2021 ਦਾ ਜਨਮ ਆ, ਮੰਨ ਕੇ ਚੱਲੋ ਵੀ 3 ਕੁ ਸਾਲ ਦੀ ਹੋ।
ਚੌਥੇ, ਹਾਂ, ਚੌਥੇ 'ਚ ਲੱਗ ਚੁੱਕੀ ਹੈ ਜੀ।
ਚੌਥੇ। ਅੱਜ ਜਿਹੜੀ ਆਪਾਂ AI ਕਰੀ ਆ, ਇਹਦੇ ਟੀਕਾ ਭਰਿਆ, ਕਿਹੜਾ ਟੀਕਾ ਲਾਇਆ ਜੀ ਇਹਦੇ?
ਉਹ ਜੀ ਆਪਾਂ ਭਰਿਆ ਜੀ 4354 ਦਾ ਜੀ। ਹਾਂ, ਪੀਟੀ ਦਾ।
4354 CIRB Hisar ਦਾ PT ਬੁੱਲ ਆ, ਉਹਦੀ ਆਪਾਂ ਇਹਦੇ ਝੋਟੀ ਦੀ ਅੱਜ AI ਕਰੀ ਹੈਗੀ। ਸੇ ਇਹ ਝੋਟੀ ਆ ਮਿਲਣ ਵਾਲੀ ਝੋਟੀ ਚੋਂ ਆ, ਤੇ ਅੱਗੇ ਇੱਕ ਆਹ ਝੋਟੀ ਆ, ਇਹਦੀ ਵੀ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ।
ਇਹ ਵੀ ਇਸੇ ਦੀ ਹੈ ਜੀ, ਮਿਲਣ ਦੀ ਵਾਲੀ ਦੀ।
ਇਹ ਵੀ ਮਿਲਣ ਵਾਲੀ ਝੋਟੀ ਚੋਂ, ਇਹ ਕਿਹੜੇ ਬੁੱਲ ਦੀ ਹੈ ਜੀ?
ਇਹ ਹੈਗੇ ਜੀ SM 610 ਜੀ।
SM 610 ਦੀ ਸੈਗ ਦਾ ਸੀਮਨ ਆਉਂਦਾ, ਉਹਦੀ ਝੋਟੀ ਆ। ਇਹਦੀ ਉਮਰ ਕਿੰਨੀ ਹੋ ਗਈ ਜੀ?
ਤੇ ਇਹਦੀ ਉਮਰ ਹੋ ਗਈ ਜੀ, ਇਹ 2 ਸਾਲ ਤੋਂ ਕੁਛ ਪਲੱਸ ਤੇ।
2 ਸਾਲ ਤੋਂ ਕੁਛ ਪਲੱਸ ਚਲੀ ਗਈ ਇਹਦੀ ਵੀ।
ਆਹ ਇਹ ਝੋਟੀ ਥੱਲੋਂ ਬਾਹਲੀ ਉਹ ਕੱਟੀ ਜੀ, ਦੇਖੋ ਪੂਰੀ ਮਲ ਕੇ।
ਥਣਾਂ ਦੀ ਕੁਆਲਿਟੀ ਦੇਖੋ, ਚਾਰੇ ਥਣ ਮੋਟੇ ਤੇ ਨਿਖੜਵੇਂ ਥਣ ਲੱਗਿਆ, ਪੂਰੀ ਝੋਲੀ ਹੁਣ ਕੱਟੀ ਦੀ ਚੰਗੀ ਹੈਗੀ।
ਹਾਂ ਹਾਂ।
ਅੱਗੇ ਵੀਰ ਕੋਲੇ ਕੁਛ ਪਸ਼ੂ ਹੋਰ ਆ, ਇੱਕ ਆਹ ਮੇਲ ਕਾਫ ਆ, ਇਹਦੀ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਸੋ ਆਓ ਕਰਾਈਏ।
ਇਹ ਹੈਗਾ ਜੀ ਆਪਣਾ ਖਲੀ ਲੈਣ ਤੋਂ ਆ ਜੀ ਵੈਸੇ ਤਾਂ।
ਇਹ ਕੱਟਾ ਕਿਹੜੇ ਬੁੱਲ ਦਾ ਜੀ?
ਇਹ ਹੈਗਾ ਇੰਦਰ ਦਾ ਜੀ।
ਇਹ ਵੀ ਇੰਦਰ ਛੇੜੀ ਦਾ। ਤੁਸੀਂ ਇੱਥੋਂ ਦੇਖਿਓ ਜੇ, ਮੱਥੇ ਫੁੱਲ ਆ, ਇੱਕ ਅੱਖ ਕਮੰਡਲੀ ਆ ਇੱਧਰਲੇ ਪਾਸੇ, ਇੱਕ ਅੱਖ ਨੀਲੀ ਰਾਵੀ ਚ ਪੈਂਦੀ ਆ, ਇੱਕ ਅੱਖ ਦੂਜੀ ਹੈਗੀ ਤੇ ਅੱਧੋ ਵੱਧ ਪੂਛ ਚਿੱਟੀ ਹੈਗੀ।
ਇਹ ਵੀ ਕੀ ਆ,
ਟੈਸਟੀਕਲਾਂ ਦੀ ਬਣਤਰ ਦੇਖਿਓ ਜੀ ਇੱਥੋਂ। ਤੇ ਇਹਦੀ ਡਿਟੇਲ ਵੀਰ। ਹਾਂਜੀ, ਇਹਦੀ ਪ੍ਰੋਪਰ ਉਮਰ ਕਿੰਨੀ ਹੋ ਗਈ?
ਇਹਦੀ ਪ੍ਰੋਪਰ ਉਮਰ ਜੀ ਬਸ ਉਸੇ ਝੋਟੀ ਦਾ 10ਵੇਂ ਮਹੀਨੇ ਦਾ ਜਨਮ ਆ ਜੀ ਇਹਦਾ ਕੱਟੇ ਦਾ।
ਇਹਦਾ 10ਵੇਂ ਮਹੀਨੇ ਜਨਮ।
ਹਾਂ, ਬਸ ਤੁਸੀਂ ਲਾ ਲਓ ਵੀ 2 ਮਹੀਨੇ ਘੱਟ ਨੇ ਜੀ ਸਾਲ ਤੋਂ, 10 ਕੁ ਮਹੀਨਿਆਂ ਦੀ ਮੰਨੋ।
ਅੰਦਾਜ਼ਨ ਉਮਰ ਕਿੰਨੀ ਹੋ ਗਈ ਹੁਣ? 10 ਕੁ ਮਹੀਨਿਆਂ ਦਾ ਕੱਟਾ ਗਾ। ਤੇ
ਤੇ ਇੱਕ ਜਿਹੜੀ ਇਹਦੀ ਆਪਾਂ ਫੂਲ ਦੀ ਗੱਲ ਕਰ ਲਈਏ ਜਾਂ ਅੱਖ ਦੀ ਗੱਲ ਕਰ ਲਈਏ ਜੀ, ਜਿਹੜੀ ਇਹਦੀ ਨਾਨੀ ਸੀ ਜੀ ਇਹ ਕੱਟੇ ਦੀ ਜੀ, ਇਹ ਆਪਣੇ ਕੋਲ ਸਾਰੀ ਬਰੀਡ ਘਰ ਦੀ ਹੈ ਜੀ, ਆਪਾਂ ਮੁੱਲ ਕੋਈ ਨਹੀਂ ਖਰੀਦਿਆ ਹੋਇਆ।
ਜੀ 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 ਜੀ, ਹੋਮ ਬਰੀਡ ਹੈ ਸਾਰੀ।
ਹਾਂਜੀ, ਇਹ ਤਾਂ ਮਤਲਬ ਜਿਹੜੀ ਇਹਦੀ ਅੱਖ ਆ, ਇਹ ਤਾਂ ਇਹਦੀ ਨਾਨੀ ਤੇ ਆ ਜੀ।
ਜੀ ਜੀ
ਜਿਹੜਾ ਫੂਲ ਆ ਜੀ, ਉਹ ਇਹਦੀ ਮਾਂ ਦੀ ਨਾਨੀ ਦੇ ਸੀਗਾ।
ਜੀ ਬਾਈ।
ਤੇ ਮਤਲਬ ਕਿ ਆਪਾਂ ਜੇ ਕਹੀਏ ਵੀ ਜਾਂ ਸਾਹਣ ਦਾ ਜਾਂ ਕੁਛ ਹੋਰ ਕਹਾਂ, ਜਿਵੇਂ ਆਪਾਂ ਕਹਿੰਦੇ ਆ ਵੀ ਬਾਕੀ ਕੁਦਰਤ ਵੀ ਕੋਈ ਚੀਜ਼ ਹੈਗੀ, ਠੀਕ ਹੈ ਨਾ, ਵੀ ਉਹਦੇ ਚੀਜ਼ ਤੇ ਇੱਕ ਆਪਣੇ ਕੋਲ ਹੈਗਾ ਜੀ ਗੱਬਰ ਦਾ ਦਾ।
ਜੀ ਜੀ ਬਿਲਕੁਲ। ਅੱਗੇ ਜਾ ਕੇ ਤੁਹਾਨੂੰ ਇੱਕ ਕੱਟਾ ਹੋਰ ਦਿਖਾਵਾਂ ਗੱਬਰ ਦਾ ਐਂਡ ਤੇ। ਸੋ ਇਹ ਤੋਂ ਬਾਅਦ ਵੀਡੀਓ ਬੰਦ ਕਰਾਂਗੇ ਆਪਾਂ, ਤੇ ਐਂਡ ਤੇ ਜਾ ਕੇ ਤੁਹਾਨੂੰ ਇੱਕ ਕੱਟਾ ਹੋਰ ਗੱਬਰ ਦਾ ਦਿਖਾਵਾਂਗੇ, ਉਹ ਵੀ ਚੈੱਕ ਕਰਿਓ। ਲਓ ਵੀ ਮਿੱਤਰੋ, ਆਹ ਕੱਟਾ ਗਾ ਗੱਬਰ ਦਾ, HSV ਜਿਹੜਾ ਗੱਬਰ ਝੋਟਾ ਉਹਦਾ ਕੱਟਾ ਗਾ।
ਅੱਛਾ ਸੀ, ਇਹ ਚੌਥੇ ਮਹੀਨੇ 'ਚ ਲੱਗਿਆ ਜੀ।
ਗੱਬਰ ਅੱਗੇ ਕੋਹੀਨੂਰ ਦਾ, ਲక్ష్ਮੀ ਡੇਅਰੀ ਵਾਲੇ ਦਾ, ਯਾਨੀ ਕਿ ਕੋਹੀਨੂਰ ਦਾ ਇਹ ਪੋਤਾ ਹੋ ਗਿਆ ਇੱਕ ਹਿਸਾਬ ਨਾਲ।
ਆਹ ਦੇਖੋ ਜੀ,
ਇਹ ਦੇਖੋ ਟੈਸਟੀਕਲਾਂ ਦੀ ਬਣਤਰ ਦੇਖੋ ਇੱਥੋਂ। ਤੇ ਇਹਦਾ ਅੰਦਾਜ਼ਾ ਕਿੰਨੀ ਉਮਰ ਹੋ ਗਈ ਜੀ?
ਇਹ ਚੌਥੇ ਮਹੀਨੇ 'ਚ ਲੱਗ ਗਿਆ।
ਇਹ ਚੌਥੇ ਮਹੀਨੇ ਦਾ, 4 ਮਹੀਨੇ ਦਾ ਹੋ ਗਿਆ ਯਾਨੀ ਕਿ। ਸੋ ਹੋਰ ਵੀਰ ਨੇ
ਇਹ 26 ਤਰੀਕ ਤੋਂ ਮੰਨ ਜਿਹੜੀ ਆ ਲੰਘ ਗਈ ਜੀ, ਉਦੋਂ ਚੌਥੇ 'ਚ ਲੱਗ ਗਿਆ ਇਹ ਤਿੰਨ ਪੂਰੇ ਦਾ ਉਹ।
ਜੀ 3 ਪੂਰੇ ਹੋ ਗਿਆ, 26 ਤਰੀਕ ਤੋਂ ਚੌਥਾ ਮਹੀਨਾ ਲੱਗ ਗਿਆ।
ਚੌਥੇ ਮਹੀਨੇ 'ਚ ਲੱਗ ਗਿਆ।
ਸੋ ਸਾਰੇ ਵੀਰ ਸਾਰੇ ਪਸ਼ੂ ਵੀਰ ਦੇ ਬਹੁਤ ਸੋਹਣੇ ਹੈਗੇ। ਇੱਕ ਆਪਣਾ ਫੋਨ ਨੰਬਰ ਦੱਸ ਦਿਓ ਜੀ।
ਮੇਰਾ ਫੋਨ ਨੰਬਰ ਹੈ 99156 ਜੀ।
99156।
53779।
53779।
ਬਾਕੀ ਜਿਹੜੇ ਮਤਲਬ ਕਿ ਆਪਣੇ ਪਸ਼ੂ ਗਰੁੱਪ ਬਣੇ ਹੋਏ ਨੇ, ਜਿਹੜੇ ਵੀ ਮਤਲਬ ਕਿ ਵੀਰਾਂ ਭੈਣਾਂ ਜਿਹੜੇ ਵੀ ਮਤਲਬ ਕਿ ਕੰਮ ਕਰਦੇ ਨੇ ਪਸ਼ੂਆਂ ਦਾ ਜੀ, ਉਹਦੇ ਵਿੱਚੋਂ ਮਤਲਬ ਕਿ ਸਿੱਖਣ ਨੂੰ ਸਾਨੂੰ ਬਹੁਤ ਕੁਝ ਮਿਲਦਾ ਜੀ।
ਜੀ।
ਬਾਕੀ ਮੇਰੇ ਕੋਲ ਹੋਰ ਕੁਝ ਨਹੀਂ ਹੈਗਾ ਜੀ, ਜ਼ਮੀਨ ਜਾਇਦਾਦ ਕੁਝ ਵੀ ਨਹੀਂ। ਮਤਲਬ ਕਿ ਜੋ ਕੁਛ ਮੈਂ ਇਹਨਾਂ ਨੂੰ ਖਵਾਈ ਜਾਂਦਾ ਜੀ, ਇਹ ਮੈਨੂੰ ਖਵਾਈ ਜਾਂਦੇ ਨੇ ਬਸ।
ਜੀ ਜੀ ਤੁਸੀਂ ਇਹਨਾਂ ਨੂੰ ਖਵਾ ਦੇ ਇਸ। ਜੀ ਜੀ।
ਹਾਂ।
ਹੋਰ ਪਸ਼ੂ ਪਾਲਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬਸ ਪਸ਼ੂ ਪਾਲਕਾਂ ਨੂੰ ਤਾਂ ਇਹ ਸੁਨੇਹਾ ਦਿੰਦਾ ਵੀ ਮਤਲਬ ਕਿ ਜਿਵੇਂ ਹੁਣ ਅੱਜ ਲਾ ਲਓ ਵੀ ਮੈਂ ਤੁਹਾਨੂੰ ਕੱਲ੍ਹ ਦਾ ਫੋਨ ਕਰਨ ਲੱਗਿਆ, ਪਹਿਲਾਂ ਆਪਣੇ ਗਰੁੱਪ 'ਚੋਂ ਤੁਹਾਡਾ ਨੰਬਰ ਲੈਤਾ ਜੀ ਮੈਂ, ਠੀਕ ਹੈ ਜੀ।
ਜੀ ਜੀ।
ਵੀ ਆਪਾਂ ਹੁਣ ਮੈਨੂੰ ਘਰੇ ਤਾਂ ਕਹਿੰਦੇ ਤੇ ਵੀ ਤੈਂ ਕੀ ਲੈਣਾ ਇੰਨਾ ਕੁਛ ਕਰਕੇ, ਟੀਕਾ ਭਰਾ ਲਾ, ਵੀ ਆਪਾਂ ਕਿਹੜਾ ਰੱਖਣੀ ਆ ਜਾਂ ਉਹ ਕਰਨੀ ਆ, ਵੀ ਤੂੰ ਭਰਾ ਉਹ ਕਰ।
ਜੀ ਜੀ।
ਮੈਂ ਕਿਹਾ ਵੀ ਇਹ ਗੱਲ ਨਹੀਂ ਹੈਗੀ ਵੀ ਆਪਾਂ ਜਿਹੜਾ ਪੌਦਾ ਲਾਈਏ ਉਹ ਆਉਣ ਵਾਲੇ ਸਮੇਂ 'ਚ ਆਪਣੇ ਵੱਲੋਂ ਵਧੀਆ ਲਾਈਏ, ਗਾਹਾਂ ਖੇਡ ਆ ਕੁਦਰਤ ਦੀ ਜੀ।
ਜੀ ਜੀ। ਜੀ ਬਈ।
ਠੀਕ ਹੈ ਜੀ।
ਸੋ
ਹਾਂ, ਧੰਨਵਾਦ ਬਾਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਸੋ ਧੰਨਵਾਦ। ਹੋਰ ਇਦਾਂ ਦੀਆਂ ਚੰਗੀਆਂ ਚੰਗੀਆਂ ਵੀਡੀਓ ਦੇਖਣ ਦੇ ਲਈ ਬਣੇ ਰਹੋ ਆਪਣੇ ਚੈਨਲ ਦੇ ਨਾਲ। ਜੇ ਕਿਸੇ ਵੀ ਮੇਰੇ ਵੀਰ ਭਰਾ ਨੇ ਇਦਾਂ ਦੀ ਵੀਡੀਓ ਬਣਵਾਉਣੀ ਹੈ ਤਾਂ ਉਹ ਆਪਣੇ ਨਾਲ ਕੰਟੈਕਟ ਕਰ ਸਕਦਾ। ਫੋਨ ਨੰਬਰ ਨੋਟ ਕਰ ਲਿਓ, 9596288488। ਧੰਨਵਾਦ ਜੀ।